ਮੇਨਲੀ ਜੋ ਅਵਾਰਡ ਹੈ, ਚਾਹੇ ਸਟੇਟ ਅਵਾਰਡ ਹੈ, ਚਾਹੇ ਨੈਸ਼ਨਲ ਅਵਾਰਡ ਹੈ, ਉਹ ਬੱਚਿਆਂ ਦੀ ਐਜੂਕੇਸ਼ਨ ਨੂੰ ਲੈ ਕੇ ਹੈ ਕਿ ਤੁਸੀਂ ਬੱਚਿਆਂ ਦੀ ਐਜੂਕੇਸ਼ਨ ਦੇ ਲਈ ਤੁਹਾਡੀ ਕੀ ਦੇਣ ਹੈ। ਪੰਜਾਬ ਦੇ ਜੋ ਸਕੂਲ ਨੇ ਜਾਂ ਕਿਸੇ ਵੀ ਸਟੇਟ ਦਾ ਸਕੂਲ ਹੈ, ਉਹਨੂੰ ਉੱਚਾ ਚੁੱਕਣ ਲਈ, ਸਿੱਖਿਆ ਨੂੰ ਉੱਚਾ ਚੁੱਕਣ ਲਈ ਐਜ਼ ਏ ਟੀਚਰ ਤੁਸੀਂ ਕੀ ਰੋਲ ਅਦਾ ਕੀਤਾ, ਉਸ ਮਤਲਬ ਤਕਨੀਕਾਂ ਦੀ ਗੱਲ ਇਹਦੇ ਵਿੱਚ ਹੁੰਦੀ ਹੈ। ਸਟੇਟ ਅਵਾਰਡ ਮੈਨੂੰ ਦੋ ਹਜ਼ਾਰ ਵੀਹ ਦੇ ਵਿੱਚ ਮਿਲਿਆ ਸੀ ਮਤਲਬ, ਔਰ ਇਸ ਵਾਰ ਮਤਲਬ ਪਿਛਲੀ ਵਾਰ ਵੀ ਮੇਰੀ ਚੋਣ ਹੋਈ ਸੀ ਜੋ ਸ਼ਾਰਟ ਲਿਸਟਡ ਕੈਂਡੀਡੇਟਸ ਹੈ, ਐਤਕੀ ਇਹ ਮੇਰਾ ਕਲੀਅਰ ਹੋਇਆ ਤਾਂ ਨੈਸ਼ਨਲ ਅਵਾਰਡ ਲਈ ਮੈਨੂੰ ਚੁਣਿਆ ਗਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਅਜੀਤ ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ। ਅੱਜ ਇੱਕ ਅਜਿਹੇ ਸਕੂਲ ਨਾਲ ਗੱਲਬਾਤ ਕਰਾਵਾਂਗੇ ਜਿਹੜੇ ਸਕੂਲ ਦਾ ਦੱਸ ਦਈਏ ਕਿ ਪ੍ਰਾਇਮਰੀ ਸਕੂਲ ਹੈ, ਸਰਕਾਰੀ ਪ੍ਰਾਇਮਰੀ ਸਕੂਲ ਹੈ, ਜਿੱਥੇ ਕਿ ਆਮ ਮਾਂ-ਬਾਪ ਜਿਹੜੇ ਬੱਚਿਆਂ ਨੂੰ ਪੜ੍ਹਾਉਣਾ ਨਹੀਂ ਚਾਹੁੰਦੇ ਕਿਉਂਕਿ ਸਰਕਾਰੀ ਸਕੂਲਾਂ ਦਾ ਜਿਹੜਾ ਗ੍ਰਾਫ ਹੈ ਉਹ ਕਹਿੰਦੇ ਡਾਊਨ ਹੈ, ਪਰ ਇੱਥੇ ਜਿਹੜਾ ਇਹ ਸਕੂਲ ਹੈਗਾ ਇਹ ਮਾਡਲ ਸਕੂਲਾਂ ਨੂੰ ਵੀ ਮਾਤ ਪਾਉਂਦਾ ਹੈਗਾ। ਤੇ ਆਪਾਂ ਗੱਲਬਾਤ ਕਰਾਂਗੇ, ਸਾਡੇ ਨਾਲ ਇੱਥੋਂ ਦੇ ਟੀਚਰ ਜੁੜੇ ਹੈਗੇ ਜਿਨ੍ਹਾਂ ਨੂੰ ਨੈਸ਼ਨਲ ਅਵਾਰਡ ਜਿਹੜਾ ਮਿਲਣ ਜਾ ਰਿਹਾ। ਪੰਜ ਤਰੀਕ ਨੂੰ ਜਿਹੜਾ ਟੀਚਰ ਡੇ ਮਨਾਇਆ ਜਾਣਾਗਾ, ਉਸ ਤੇ ਦੇਸ਼ ਦੇ ਰਾਸ਼ਟਰਪਤੀ ਵੱਲੋਂ ਇਹ ਸਨਮਾਨ ਪੱਤਰ ਇਹਨਾਂ ਨੂੰ ਦਿੱਤਾ ਜਾਣਾਗਾ। ਆਪਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਵੀਰ ਜੀ ਜੁੜਿਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਔਰ ਮੇਰਾ ਨਾਮ ਰਜਿੰਦਰ ਸਿੰਘ ਹੈ।
ਵੀਰ ਜੀ, ਨਾਮ ਕੀ ਹੈ ਤੁਹਾਡਾ? ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਜੀ, ਨੈਸ਼ਨਲ ਅਵਾਰਡ ਜਿਹੜਾ ਮਿਲ ਰਿਹਾ ਹੈ।
ਬਹੁਤ ਬਹੁਤ thank you ਜੀ ਅਜੀਤ ਦੀ ਟੀਮ ਦਾ ਵੀ ਜਿਹੜਾ ਤੁਸੀਂ ਇੱਥੇ ਪਹੁੰਚੇ ਹੋ ਕਵਰੇਜ ਦੇ ਲਈ, thank you.
ਕੀ ਕਹਿਣਾ ਚਾਹੋਗੇ ਜੀ, ਉਹ ਨੈਸ਼ਨਲ ਅਵਾਰਡ ਹੈ, ਬਹੁਤ ਵੱਡਾ ਅਵਾਰਡ ਮਿਲ ਰਿਹਾ ਹੈਗਾ ਜੀ, ਤੇ ਇਹਦੇ 'ਚ ਜਿਹੜੀਆਂ ਪ੍ਰਾਪਤੀਆਂ ਕੀ ਹੈ ਤੁਹਾਨੂੰ, ਇਹ ਕ- ਕ- ਕਾਹਦੇ ਵਾਸਤੇ ਮਿਲ ਰਿਹਾ ਹੈਗਾ, ਵੀ ਕੀ ਕੀ ਪ੍ਰਾਪਤੀ?
ਨੈਸ਼ਨਲ ਅਵਾਰਡ ਦੇ ਲਈ ਇਹ ਤਿੰਨ ਪ੍ਰੋਸੈਸ ਹੁੰਦੇ ਆ ਮੇਨਲੀ। ਪਹਿਲਾਂ ਡਿਸਟ੍ਰਿਕਟ ਚੋਂ ਸਿਲੈਕਸ਼ਨ ਹੁੰਦੀ ਹੈ, ਫਿਰ ਸਟੇਟ ਲੈਵਲ ਦਾ ਕੰਪੀਟੀਸ਼ਨ ਹੁੰਦਾ, ਉਹ ਚੋਂ ਛੇ ਜਣਿਆਂ ਦੀ ਸਿਲੈਕਸ਼ਨ ਹੁੰਦੀ ਹੈ। ਉਸ ਤੋਂ ਬਾਅਦ ਨੈਸ਼ਨਲ ਹੈੱਡਕੁਆਟਰ ਜੋ ਦਿੱਲੀ ਹੈ, ਉਹਨਾਂ ਵੱਲੋਂ ਜੋ ਪ੍ਰੈਜੈਂਟੇਸ਼ਨ ਲਈ ਜਾਂਦੀ ਹੈ ਔਰ ਬਹੁਤ ਬਰੀਕ ਛਾਨਣ ਲਾ ਕੇ ਮਤਲਬ ਜਿਹੜੇ ਹੈ ਜਾਇਜ਼ ਜਿਹੜੇ ਟੀਚਰਸ ਹੈ, ਮਿਹਨਤੀ ਟੀਚਰ ਆ, ਉਹਨਾਂ ਨੂੰ ਸਿਲੈਕਟ ਕੀਤਾ ਜਾਂਦਾ ਹੈ।
ਜਿਵੇਂ ਸਟੇਟ ਅਵਾਰਡ ਹੁੰਦਾ ਉਹ ਵੀ ਲੈਣਾ ਬਹੁਤ ਮੁਸ਼ਕਲ ਹੁੰਦਾ ਹੈਗਾ ਜੀ, ਤੇ ਤੁਸੀਂ ਤਾਂ ਹੁਣ ਨੈਸ਼ਨਲ ਅਵਾਰਡ ਲੈ ਜਾ ਰਹੇ ਹੋਗੇ, ਤੇ ਇਹਦੇ 'ਚ ਪ੍ਰਾਪਤੀਆਂ ਕੀ ਸੀ ਤੁਹਾਡੀਆਂ ਜੀ?
ਮੇਨਲੀ ਜੋ ਅਵਾਰਡ ਹੈ, ਚਾਹੇ ਸਟੇਟ ਅਵਾਰਡ ਹੈ, ਚਾਹੇ ਨੈਸ਼ਨਲ ਅਵਾਰਡ ਹੈ, ਉਹ ਬੱਚਿਆਂ ਦੀ ਐਜੂਕੇਸ਼ਨ ਨੂੰ ਲੈ ਕੇ ਹੈ ਕਿ ਤੁਸੀਂ ਬੱਚਿਆਂ ਦੀ ਐਜੂਕੇਸ਼ਨ ਦੇ ਲਈ ਤੁਹਾਡੀ ਕੀ ਦੇਣ ਹੈ। ਪੰਜਾਬ ਦੇ ਜੋ ਸਕੂਲ ਨੇ ਜਾਂ ਕਿਸੇ ਵੀ ਸਟੇਟ ਦਾ ਸਕੂਲ ਹੈ, ਉਹਨੂੰ ਉੱਚਾ ਚੁੱਕਣ ਲਈ, ਸਿੱਖਿਆ ਨੂੰ ਉੱਚਾ ਚੁੱਕਣ ਲਈ ਐਜ਼ ਏ ਟੀਚਰ ਤੁਸੀਂ ਕੀ ਰੋਲ ਅਦਾ ਕੀਤਾ, ਉਸ ਮਤਲਬ ਤਕਨੀਕਾਂ ਦੀ ਗੱਲ ਇਹਦੇ ਵਿੱਚ ਹੁੰਦੀ ਹੈ, ਜਿਹਦੇ ਵਿੱਚ ਮਤਲਬ ਬਹੁਤ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਵਧੀਆ ਟੀਮ ਹੁੰਦੀ ਹੈ ਜਿਹੜੀ ਚੁਣਦੀ ਹੈ ਇਸ ਦੇ ਵਿੱਚੋਂ ਸਿਲੈਕਟ ਕਰਕੇ, ਔਰ ਪੇਪਰ ਵੀ ਇਸ ਤਰ੍ਹਾਂ ਦੇ ਟੈਸਟ ਇੱਕ ਤਰੀਕੇ ਨਾਲ ਹੁੰਦਾ ਇਹ, ਔਰ ਪ੍ਰੈਜੈਂਟੇਸ਼ਨ ਵੀ ਦੇਣੀ ਪੈਂਦੀ ਹੈ, ਔਰ ਬਕਾਇਦਾ ਟੀਮਾਂ ਵੀ ਤੁਹਾਡੇ ਸਕੂਲ 'ਚ ਆ ਕੇ ਵਿਜ਼ਿਟ ਕਰਦੀਆਂ, ਤੁਹਾਡੇ ਕੰਮ ਨੂੰ ਦੇਖਦੀਆਂ। ਉਸ ਤੋਂ ਬਾਅਦ ਇਹ ਸਿਲੈਕਸ਼ਨ ਹੁੰਦੀ ਹੈ ਜੀ। ਸਟੇਟ ਅਵਾਰਡ ਮੈਨੂੰ ਦੋ ਹਜ਼ਾਰ ਵੀਹ ਦੇ ਵਿੱਚ ਮਿਲਿਆ ਸੀ ਮਤਲਬ, ਔਰ ਇਸ ਵਾਰ ਮਤਲਬ ਪਿਛਲੀ ਵਾਰ ਵੀ ਮੇਰੀ ਚੋਣ ਹੋਈ ਸੀ ਜੋ ਸ਼ਾਰਟ ਲਿਸਟਡ ਕੈਂਡੀਡੇਟਸ ਹੈ, ਐਤਕੀ ਇਹ ਮੇਰਾ ਕਲੀਅਰ ਹੋਇਆ ਤਾਂ ਨੈਸ਼ਨਲ ਅਵਾਰਡ ਲਈ ਮੈਨੂੰ ਚੁਣਿਆ ਗਿਆ ਜੀ।
ਉਹ ਆਮ ਜੇ ਦੇਖ ਲਈਏ ਤੇ ਮਾਪਿਆਂ ਦੀ ਧਾਰਨਾ ਇਹ ਹੈ ਵੀ ਸਰਕਾਰੀ ਸਕੂਲਾਂ 'ਚ ਪੜ੍ਹਾਈ ਹੈ ਨਹੀਂ ਗੀ ਤੇ ਉਹ ਨਿੱਜੀ ਸਕੂਲਾਂ 'ਚ ਪਾਉਣਾ ਚਾਹੁੰਦੇ ਆ, ਪਰ ਤੁਹਾਡੇ ਕੋਲੇ ਦੱਸਿਆ ਜਾ ਰਿਹਾ ਵੀ ਕਈ ਸਕੂਲਾਂ ਦੇ ਜਿਹੜੇ ਬੱਚੇ ਹੈਗੇ ਇੱਥੇ ਪੜ੍ਹਨ ਲਈ ਆਉਂਦੇ ਹੈਗੇ ਤੇ ਤੁਹਾਡੇ ਕੋਲੇ ਇੰਨੀਆਂ ਸੀਟਾਂ ਨਹੀਂ ਹੁੰਦੀਆਂ ਜਿੰਨੇ ਬੱਚੇ ਆਉਂਦੇ ਹੈਗੇ।
ਬਿਲਕੁਲ ਜੀ, ਸਾਡੇ ਕੋਲ ਸਾਲ-ਸਾਲ ਪਹਿਲਾਂ ਵੀ ਮਾਂ-ਬਾਪ ਜਿਹੜੇ ਐਡਮਿਸ਼ਨ ਕਰਾ ਜਾਂਦੇ ਆ ਬੱਚੇ ਦੀ ਤਾਂ ਕਿ ਨੰਬਰ ਆ ਸਕੇ। ਕਾਰਨ ਇਹੀ ਹੈ ਕਿ ਅਸੀਂ ਬੱਚਿਆਂ ਨੂੰ ਬਿਹਤਰ ਸਿੱਖਿਆ ਦੇਣ ਲਈ ਜਿਹੜੇ ਹੈ ਸਾਧਨ ਮੁਹੱਈਆ ਕਰਾਏ ਆ ਦਾਨੀ ਸੱਜਣਾ ਦੇ ਔਰ ਮਿਲਵੇਂ ਸਰਕਾਰ ਦਾ ਯੋਗਦਾਨ, ਉਹ ਉਹਦੇ ਕਰਕੇ ਹੀ ਐਡਮਿਸ਼ਨਾਂ ਸਾਡੇ ਕੋਲ ਨੇ। ਸ਼ੁਰੂ ਜਦੋਂ ਹੋਇਆ ਸੀ ਇਹ ਤਾਂ ਮੈਂ ਆਪਣੇ ਬੱਚਿਆਂ ਦੇ ਕੰਪੀਟੀਸ਼ਨ ਕਰਵਾਏ ਸੀ ਘਰ ਘਰ ਜਾ ਕੇ, ਬਾਹਰਲੇ ਜੋ ਗੁਆਂਢੀ ਪਿੰਡ ਹੈ ਇਹਨਾਂ ਦੇ ਵਿੱਚ ਜਾ ਕੇ। ਜਦੋਂ ਮਾਂ-ਬਾਪ ਦੇਖਦਾ ਸੀ ਕਿ ਮੇਰਾ ਮੈਂ ਫੀਸਾਂ ਵੀ ਭਰ ਰਿਹਾ ਤੇ ਮੇਰਾ ਬੱਚਾ ਮਤਲਬ ਹੈ ਵੀ ਕਮਜ਼ੋਰ, ਜਦੋਂ ਸਾਡਾ ਬੱਚੇ ਨੂੰ ਦੇਖਦਾ ਸੀ ਕਿ ਇਹ ਬੱਚਾ ਵਧੀਆ ਕੌਨਫੀਡੈਂਸ ਨਾਲ ਬੋਲ ਰਿਹਾ, ਜਵਾਬ ਇਹ ਦਰੁਸਤ ਦੇ ਰਿਹਾ, ਤਾਂ ਉਹ ਨਾਲ ਦੀ ਨਾਲ ਉਹਦੇ ਮੂੰਹ ਚੋਂ ਇੱਕੋ ਗੱਲ ਨਿਕਲਦੀ ਸੀ ਆਪ ਮੁਹਾਰੀ ਕਿ ਮੇਰੇ ਬੱਚੇ ਦੀ ਐਡਮਿਸ਼ਨ ਕਰੋ। ਤਾਂ ਅਸੀਂ ਪੰਜਾਬ ਲੈਵਲ ਤੇ ਰਿਕਾਰਡ ਬਣਾਇਆ, ਜਿਹਦਾ ਮਤਲਬ ਕਿ ਛੇ ਸੌ ਸਤਾਈ ਪਰਸੈਂਟ ਦਾ ਵਾਧਾ। ਇੱਥੇ ਪਿੰਡ ਦੇ ਚਾਲੀ ਬੱਚੇ ਆ ਸਿਰਫ, ਦੋ ਸੌ ਬੱਚਾ ਬਾਹਰਲੇ ਪਿੰਡਾਂ ਦਾ, ਸੋਲਾਂ ਪਿੰਡਾਂ ਦਾ ਇੱਥੇ ਵੈਨਾਂ ਰਾਹੀਂ ਇੱਥੇ ਆਉਂਦਾ।
ਅਹ ਤੁਹਾਨੂੰ ਜੇ ਦੇਖ ਲਈਏ ਵੀ ਕਿੰਨਾ ਚਿਰ ਹੋ ਗਿਆ ਇਸ ਮਹਿਕਮੇ 'ਚ ਸਰਵਿਸ ਕਰਦੇ ਹੋ ਤੇ ਕਿੰਨੇ ਕੁ ਸਕੂਲਾਂ 'ਚ ਤੁਸੀਂ ਅਜਿਹੇ ਵਧੀਆ ਕੰਮ ਕੀਤੇ ਹੈਗੇ?
ਮੇਰੀ ਐਜ਼ ਏ ਟੀਚਰ ਦੋ ਹਜ਼ਾਰ ਚਾਰ ਦੀ ਜੁਆਇਨਿੰਗ ਹੈ ਜੀ। ਮੈਂ ਜੰਡਾਂ ਵਾਲੇ ਦੋ ਸਾਲ ਲਾਏ ਪਹਿਲਾਂ, ਕੰਟਰੈਕਟ ਬੇਸਡ ਸੀਗੀ ਉਦੋਂ ਮੈਂ। ਦੋ ਹਜ਼ਾਰ ਛੇ ਦੇ ਵਿੱਚ ਗੌਰਮੈਂਟ ਨੇ ਸਾਨੂੰ ਪੰਚਾਇਤੀ ਵਿਭਾਗ ਦੇ ਅੰਡਰ, ਜ਼ਿਲ੍ਹਾ ਪ੍ਰੀਸ਼ਦ ਦੇ ਅੰਡਰ ਸਾਨੂੰ ਪਰਮਾਨੈਂਟ ਕੀਤਾ। ਉਦੋਂ ਮੈਂ ਗਿਆਨੇ ਫਿਰ ਮੈਂ ਦੋ ਹਜ਼ਾਰ ਛੇ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੱਕ ਕੰਮ ਕੀਤਾ। ਉਹ ਤੋਂ ਬਾਅਦ ਦਿਉਣ ਮੈਨੂੰ ਤਿੰਨ ਸਾਲ ਡੈਪੂਟੇਸ਼ਨ ਤੇ ਕੰਮ ਕਰਨ ਦਾ ਮੌਕਾ ਮਿਲਿਆ। ਦੋ ਹਜ਼ਾਰ ਪੰਦਰਾਂ 'ਚ ਮੈਂ ਇਸ ਸਕੂਲ ਨੂੰ ਜੁਆਇਨ ਕੀਤਾ ਸੀਗਾ ਔਰ ਉਦੋਂ ਤੋਂ ਲੈ ਕੇ ਇਸ ਦੀ ਹਾਲਤ ਦੇ ਵਿੱਚ ਮਤਲਬ ਜ਼ਮੀਨ ਅਸਮਾਨ ਦਾ ਫਰਕ ਅਸੀਂ ਦੇਖ ਸਕਦੇ ਹਾਂ। ਉਦੋਂ ਇੱਥੇ ਤੇਤੀ ਬੱਚੇ ਸੀਗੇ, ਪਿੰਡ ਦੇ ਬੱਚੇ ਵੀ ਇਸ ਸਕੂਲ 'ਚ ਐਡਮਿਸ਼ਨ ਲੈਣਾ ਪਸੰਦ ਨਹੀਂ ਸੀ ਕਰਦੇ। ਅੱਜ ਮਤਲਬ ਲਾਈਨਾਂ ਲੱਗੀਆਂ ਹੋਈਆਂ ਨੇ ਐਡਮਿਸ਼ਨਾਂ ਦੀਆਂ। ਤਾਂ ਮਤਲਬ ਇਹ ਤਰੱਕੀ ਹੈ ਜਿਹੜੀ ਇਹ ਸਾਡਾ ਹੁਣ ਟੀਮ ਵਰਕ, ਪਹਿਲਾਂ ਮੈਂ ਇਕੱਲਾ ਸੀਗਾ, ਹੁਣ ਐਜ਼ ਏ ਟੀਮ ਵਰਕ ਸਾਡਾ ਇਹ ਮਤਲਬ ਬੱਚਿਆਂ ਦੀ ਐਜੂਕੇਸ਼ਨ ਦਾ ਕੰਮ ਚੱਲ ਰਿਹਾ।
ਹੁਣ ਜਿਵੇਂ ਗਿਆਨਾ ਸਕੂਲ ਸੀਗਾ ਜੀ, ਗਿਆਨੇ ਸਕੂਲ 'ਚ ਵੀ ਤੁਸੀਂ ਇਸ ਤਰ੍ਹਾਂ ਦੇ ਮਤਲਬ ਕਿ ਇੱਕ ਉਹਦੀ ਕਰਿਆ ਹੈਗਾ ਵੀ ਸਮਾਰਟ ਬਣਾਇਆ ਸੀਗਾ?
ਬਿਲਕੁਲ ਜੀ, ਮੇਰੇ ਹਰ ਇੱਕ ਸਕੂਲ ਦੇ ਵਿੱਚ ਹੀ ਤੁਹਾਨੂੰ ਇਹ ਚੀਜ਼ਾਂ ਬਣੀਆਂ ਮਿਲਣਗੀਆਂ। ਜਿੰਨਾ ਕੁ ਮੈਂ ਟਾਈਮ ਲਾਇਆ, ਜਿਹਦੇ ਜਿੰਨਾ ਕੁ ਮੈਨੂੰ ਉੱਥੋਂ ਸਾਧਨ ਮੁਹੱਈਆ ਹੋ ਸਕੇ ਜਾਂ ਮੇਰੇ ਨਾਲ ਦਾਨੀ ਸੱਜਣ ਜੁੜੇ ਜਾਂ ਸਰਕਾਰ ਨੇ ਜਿੰਨਾ ਕੁ ਸਾਨੂੰ ਦਿੱਤਾ, ਤਾਂ ਇਸ ਸਕੂਲ 'ਚ ਤਾਂ ਫਿਰ ਮੈਂ ਸਿੰਗਲ ਟੀਚਰ ਸੀ, ਮੈਨੂੰ ਕੋਈ ਨਾ ਰੋਕਣ ਵਾਲਾ ਨਾ ਟੋਕਣ ਵਾਲਾ। ਮੈਂ ਜੋ ਇੱਥੇ ਰਾਤਾਂ ਤੱਕ ਸਕੂਲ ਖੁੱਲ੍ਹਾ ਰਹਿੰਦਾ ਹੁੰਦਾ ਸੀ, ਐਜੂਕੇਸ਼ਨ ਚੱਲਦੀ, ਖੇਡਾਂ ਹੁੰਦੀਆਂ ਔਰ ਲੇਬਰ ਦਾ ਕੰਮ ਵੀ ਇੱਥੇ ਸਕੂਲ ਦੇ ਵਿੱਚ ਹਰ ਇੱਕ ਕੰਮ ਅਸੀਂ ਆਪ ਹੱਥੀਂ ਕੀਤਾ। ਪੇਂਟਿੰਗ ਦਾ ਕੰਮ ਗਰਮੀ ਦੀਆਂ ਛੁੱਟੀਆਂ ਦੌਰਾਨ ਕੀਤਾ ਮੈਂ ਸਕੂਲ ਨੂੰ ਵਧੀਆ ਬਣਾਉਣ ਦੇ ਲਈ, ਨਾਲ ਨਾਲ ਬੱਚਿਆਂ ਦਾ ਐਜੂਕੇਸ਼ਨ ਲੈਵਲ ਚੱਕਿਆ। ਮਤਲਬ ਗਿਆਨੇ ਵੀ ਸਕੂਲ ਸਾਡਾ ਪਹਿਲਾ ਮੇਨ ਸਕੂਲ ਜਿੱਥੇ ਮੈਂ ਛੇ ਸਾਲ ਲਾਏ, ਉਹ Bathinda ਏ ਦਾ ਸਮਾਰਟ ਸਕੂਲ ਹੈ ਔਰ ਅੱਜ ਵੀ ਤੁਸੀਂ ਉਸ ਸਕੂਲ ਦੀਆਂ ਖਬਰਾਂ ਤੁਹਾਨੂੰ ਸੁਣਨ ਨੂੰ ਮਿਲਣਗੀਆਂ, ਕਿਉਂਕਿ ਅਸੀਂ ਸ਼ੁਰੂ ਤੋਂ ਉੱਥੇ ਮਿਹਨਤ ਕੀਤੀ ਹੈ ਜਿਹੜੀ ਉਹ ਰੰਗ ਲਿਆ ਰਹੀ ਹੈ ਹੁਣ ਤੱਕ ਵੀ।
ਕੀ ਕਾਰਨ ਹੈਗਾ ਜੀ, ਤੁਸੀਂ ਜਿਹੜਾ ਸਕੂਲ ਆ ਹੁੰਦਾ ਗਾ ਉਹਨੂੰ ਲੀਹਾਂ ਤੇ ਪਾਉਣੇ ਹੋ, ਸਮਾਰਟ ਬਣਾਉਣੇ ਹੋ ਤੇ ਛੱਡ ਕੇ ਫਿਰ ਅਗਲੇ ਸਕੂਲ 'ਚ ਵਗ ਜਾਂਦੇ ਹੋ, ਉਹਨੂੰ ਫਿਰ ਲੀਹਾਂ ਤੇ ਪਾਉਣੇ ਸ਼ੁਰੂ ਕਰ ਦਿੰਦੇ
ਗੁਰੂ ਨਾਨਕ ਦੇਵ ਜੀ ਨੇ ਇੱਕ ਵਾਰੀ ਇਹ ਮਤਲਬ ਉਹਨਾਂ ਦਾ ਵਚਨ ਸੀਗਾ ਕਿ ਉੱਜੜ ਜਾਓ। ਜਿਹੜੇ ਲੋਕ ਉਹਨਾਂ ਨੂੰ ਉਹਨਾਂ ਦੀ ਸੇਵਾ ਕੀਤੀ ਸੀ, ਜਿਨ੍ਹਾਂ ਨੇ ਜਿਨ੍ਹਾਂ ਨੇ ਉਹਨਾਂ ਨੂੰ ਆਦਰ ਮਾਣ ਨਾਲ ਰੱਖਿਆ ਸੀ, ਉਹਨਾਂ ਨੂੰ ਗੁਰੂ ਸਾਹਿਬ ਨੇ ਵਚਨ ਕੀਤਾ ਸੀ ਉੱਜੜ ਜਾਓ। ਪਰ ਗੁਰੂ ਸਾਹਿਬ ਦੀਆਂ ਗੱਲਾਂ ਜਿਹੜੀਆਂ ਸਾਨੂੰ ਸਮਝ, ਮੈਨੂੰ ਐਂ ਲੱਗਦਾ ਹੁੰਦਾ ਕਿ ਜਿਹੜੇ ਲੋਕਾਂ ਨੂੰ ਮਹਾਰਾਜ ਜੀ ਨੇ ਕਿਹਾ ਸੀ ਮੈਂ ਉਹਨਾਂ ਦੀ ਸੰਤਾਨ ਹੋਊਂਗਾ ਸ਼ਾਇਦ। ਮੈਨੂੰ ਇਸੇ ਕਰਕੇ ਇਹ ਵਰ ਮੇਰੇ ਨਾਲ ਚੱਲਦਾ। ਮੈਂ ਜਿਹੜੇ ਸਕੂਲ ਨੂੰ ਵਧੀਆ ਬਣਾ ਦਿੰਦਾ, ਮੈਂ ਉੱਥੋਂ ਚਲਾ ਜਾਂਦਾ। ਤੇ ਹੁਣ ਸ਼ਾਇਦ ਆਹ ਸਕੂਲ ਵੀ ਮੇਰੇ ਖਿਆਲ 'ਚ ਮੈਨੂੰ ਕੰਮ ਮੇਰਾ ਪੂਰਾ ਹੋ ਚੁੱਕਿਆ ਤੇ ਅਗਲਾ ਸਕੂਲ ਕੋਈ ਮੈਨੂੰ ਉਡੀਕਦਾ ਹੋਣਾ ਜਿੱਥੇ ਮੈਂ ਜਾਣਾ ਚਾਹੁੰਦਾ।
ਹੋ। ਜਿਹੜਾ ਹੁਣ ਟੀਚਰ ਦਾ ਰੁਤਬਾ ਸੀਗਾ, ਤੁਸੀਂ ਜਦ ਟੀਚਰ ਲਾਈਨ ਲੈ ਗਏ, ਇਹ ਤੁਹਾਡੇ ਦਿਲ 'ਚ ਸੀਗਾ ਕਿ ਇਹ ਕੁਦਰਤੀ ਵੀ ਇਸ ਲਾਈਨ ਨੂੰ ਚੁਣਿਆ ਗਿਆ?
ਸ਼ੁਰੂਆਤ ਤੇ ਮੈਂ ਟੀਚਰ ਨਹੀਂ ਬਣਨਾ ਚਾਹੁੰਦਾ ਸੀ, ਮੈਂ ਇੱਕ ਬਹੁਤ ਕਮਜ਼ੋਰ ਫੈਮਿਲੀ ਚੋਂ ਉੱਠ ਕੇ ਆਇਆ। ਪਰ ਬਾਅਦ ਚ ਮੇਰੀ ਸਿਸਟਰ ਨੇ ਜਦੋਂ ਮੈਨੂੰ ਇੱਧਰਲੇ ਪਾਸੇ ਤੋਰਿਆ, ਮੇਰੀ ਸਿਸਟਰ ਵੀ ਟੀਚਰ ਹੈ, ਮੇਰੀ ਛੋਟੀ ਸਿਸਟਰ ਵੀ ਟੀਚਰ ਹੈ, ਮੇਰੇ ਜੀਜਾ ਜੀ ਵੀ ਟੀਚਰ ਨੇ ਔਰ ਮੇਰੀ ਵਾਈਫ ਵੀ ਟੀਚਰ ਆ। ਅਸੀਂ ਟੀਚਰ, ਹੁਣ ਟੀਚਰਾਂ ਦੀ ਫੈਮਿਲੀ ਬਣ ਗਈ। ਜਿੱਥੇ ਮੈਂ ਰਹਿੰਦਾ ਉਹ ਕਲੋਨੀ ਟੀਚਰ ਦੀ ਬਣ ਗਈ। ਪਰ ਮਤਲਬ ਹੁਣ ਇੱਧਰ ਮੇਰੀ ਸਿਸਟਰ ਨੇ ਮੈਨੂੰ ਤੋਰਿਆ ਤਾਂ ਇੱਧਰ ਵੀ ਤੁਸੀਂ ਦੇਖੋਗੇ ਵੀ ਕਈ ਵਾਰੀ ਆਪਾਂ ਸੋਚਦੇ ਹੁੰਦੇ ਸ਼ੁਰੂ ਤੋਂ ਸੁਪਨਾ ਹੋਰ ਹੁੰਦਾ, ਪਰ ਮੈਨੂੰ ਤੋਰਿਆ ਮੇਰੀ ਸਿਸਟਰ ਨੇ ਸੀ। ਅੱਜ ਮੈਂ ਜੋ ਵੀ ਮੁਕਾਮ ਤੇ ਮੇਰੀ ਭੈਣ ਕਰਕੇ ਆ, ਬਾਕੀ ਮੇਰੇ ਪ੍ਰਮਾਤਮਾ ਦਾ ਆਸ਼ੀਰਵਾਦ ਸਮਝਦਾ ਜਿਸ ਨੇ ਮੈਨੂੰ ਇੰਨੀ ਮਿਹਨਤ ਦਾ ਬਲ ਬਖਸ਼ਿਆ।
ਹੁਣ ਜਿਵੇਂ ਸਕੂਲਾਂ ਨੂੰ ਪਹਿਲਾਂ ਗ੍ਰਾਂਟਾਂ ਵੀ ਬਹੁਤ ਘੱਟ ਆਉਂਦੀਆਂ ਸੀ, ਹੁਣ ਸਕੂਲ ਤੇ ਲੱਗਦਾ ਹੈਗਾ ਵੀ ਬਹੁਤ ਜ਼ਿਆਦਾ ਪੈਸਾ ਲੱਗਿਆ ਉਹ, ਜਿਵੇਂ ਬੱਚਿਆਂ ਦੀਆਂ ਵਰਦੀਆਂ ਵੀ ਸਪੈਸ਼ਲੀ ਹੈਗੀਆਂ ਆਮ ਸਕੂਲਾਂ ਨਾਲ ਦੀਆਂ ਨੇ, ਤੇ ਫਿਰ ਪੈਸਾ ਕਿੱਥੋਂ ਆਉਂਦਾ? ਸਰਕਾਰ ਦਿੰਦੀ ਹੈ ਜਾਂ ਕਿਸੇ ਐਨ ਜੀ ਓ ਤੋਂ ਆਇਆ?
ਸ਼ੁਰੂਆਤ ਤੇ ਅਸੀਂ ਐਨ ਜੀ ਓਜ਼ ਨਾਲ ਹੀ ਸਕੂਲ ਦਾ ਲੈਵਲ ਅਪ ਕੀਤਾ, ਬੱਚਿਆਂ ਨੂੰ ਵਰਦੀਆਂ ਦਿੱਤੀਆਂ, ਬੈਗ ਦਿੱਤੇ, ਇਹਨਾਂ ਨੂੰ ਮਤਲਬ ਇਹਨਾਂ ਦੀ ਟੌਰ ਬਣਾਈ। ਜ਼ਰੂਰੀ ਹੁੰਦੀਆਂ ਇਹ ਚੀਜ਼ਾਂ ਵੀ। ਔਰ ਕਮਰੇ ਸੀ ਰਿਪੇਅਰ ਕਰਾਏ, ਬੱਚਿਆਂ ਨੂੰ ਜੋ ਇਨਫਰਾਸਟ੍ਰਕਚਰ ਹੈ ਟੋਟਲੀ ਮਤਲਬ ਪੈਨਲਸ ਇੰਸਟਾਲ ਕੀਤੇ, ਐਲ ਈ ਡੀਜ਼, ਪ੍ਰੋਜੈਕਟਰ ਇੰਸਟਾਲ ਕੀਤੇ। ਸ਼ੁਰੂ ਤੇ ਮਤਲਬ ਗ੍ਰਾਂਟਸ ਨਹੀਂ ਸੀਗੀਆਂ ਸਾਡੇ ਕੋਲੇ, ਅਸੀਂ ਦਾਨੀਆਂ ਦਾ ਸਹਿਯੋਗ ਲਿਆ। ਤੀਹ ਲੱਖ ਦੇ ਕਰੀਬ ਇੱਥੇ ਡੋਨਰਸ ਨੇ ਡੋਨੇਸ਼ਨ ਕੀਤੀ ਹੈ। ਸਾਡੇ ਕੋਲੇ ਆਹ ਕਮਰਿਆਂ ਨੂੰ ਜਗ੍ਹਾ ਹੈ ਨਹੀਂ ਸੀ। ਸਰਪੰਚ ਸਰਦਾਰ ਅਮਰਜੀਤ ਸਿੰਘ ਜੀ ਹੈ, ਉਹ ਇੰਨੇ ਖੁੱਲ੍ਹੇ ਦਿਲ ਦੇ ਆ ਕਿ ਉਹਨਾਂ ਨੂੰ ਅਸੀਂ ਮਾੜਾ ਜਿਹਾ ਕਿਹਾ, ਉਹ ਕਹਿੰਦੇ ਜਿੱਥੋਂ ਤੱਕ ਤੁਹਾਡਾ ਦਿਲ ਕਰਦਾ ਉੱਥੇ ਤੁਸੀਂ ਆਪਦਾ ਗੱਡ ਲਓ, ਓਨੀ ਜਗ੍ਹਾ ਤੁਹਾਡੀ। ਤਾਂ ਡੇਢ ਕਨਾਲ ਜਗ੍ਹਾ ਉਹਨਾਂ ਨੇ ਡੋਨੇਟ ਕੀਤੀ। ਤੀਹ ਲੱਖ ਰੁਪਈਆ, ਲਗਭਗ ਪੈਂਤੀ ਲੱਖ ਰੁਪਈਆ, ਆਹ ਸਾਰੀ ਬਿਲਡਿੰਗ ਜਿਹੜੀ ਕਮਰਿਆਂ ਦੀ ਬਣੀ ਹੈ, ਇਹ ਸਰਕਾਰੀ ਗ੍ਰਾਂਟ ਨਾਲ ਬਣੀ ਹੈ। ਸਰਕਾਰ ਨੇ ਵੀ ਸਾਨੂੰ ਹੁਣ ਮਤਲਬ ਗੱਫੇ ਭਰ ਕੇ ਗ੍ਰਾਂਟਾਂ ਦਿੱਤੀਆਂ।
ਜਿਵੇਂ ਹੁਣ ਕਹਿ ਲਈਏ ਵੀ ਆਮ ਲੋਕਾਂ ਦੀ ਧਾਰਨਾ ਬਣੀ ਹੈ, ਜਿਹੜੇ ਪ੍ਰਾਇਮਰੀ ਸਕੂਲਾਂ ਜਾਂ ਸਰਕਾਰੀ ਸਕੂਲਾਂ ਦੇ ਅਧਿਆਪਕ ਆਉਂਦੇ ਆ ਉਹ ਵੀ ਜ਼ਿਆਦਾਤਰ ਟਾਈਮ ਪਾਸ ਕਰਨ ਆਉਂਦੇ ਆ, ਤੇ ਫਿਰ ਜਿਹੜੇ ਮਾਪੇ ਵੀ ਆ ਉਹ ਵੀ ਸਰਕਾਰੀ ਸਕੂਲਾਂ 'ਚ ਪੜ੍ਹਾਉਣਾ ਨਹੀਂ ਚਾਹੁੰਦੇ ਸੀ। ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਅਧਿਆਪਕਾਂ ਨੂੰ ਨਾਲੇ ਮਾਪਿਆਂ ਨੂੰ?
ਸਾਰੀਆਂ ਉਂਗਲਾਂ ਇੱਕੋ ਜਿਹੀਆਂ ਨਹੀਂ, ਮੈਂ ਵੀ ਉਹਨਾਂ ਦੇ ਵਿੱਚੋਂ ਆਉਣਾ ਦੇਖੋ, ਔਰ ਤੁਸੀਂ ਅੱਜ ਇੱਥੇ ਪਹੁੰਚੇ ਹੋ ਤਾਂ ਕੋਈ ਖਾਸ ਵਜ੍ਹਾ ਹੈ ਇਹਦੀ। ਔਰ ਅਪੀਲ ਮੈਂ ਜ਼ਰੂਰ ਕਰਨੀ ਚਾਹੂੰਗਾ ਕਿ ਸਾਡਾ ਅਧਿਆਪਕਾਂ ਦਾ ਰੁਤਬਾ ਅੱਜ ਵੀ ਓਨਾ ਹੀ ਹੈ, ਇੱਜ਼ਤ ਅੱਜ ਵੀ ਓਨੀ ਹੈ। ਤੁਸੀਂ ਦੇਖ ਸਕਦੇ ਹੋ ਸਾਡੇ ਮਾਂ ਪਿਓ, ਉਸ ਪਿੰਡ 'ਚ ਗੱਲ ਕਰੋਗੇ ਤਾਂ ਉਹ ਆਪਣੇ ਆਪ ਹੀ, ਔਰ ਉਦਾਹਰਨ ਇੱਕ ਦੇਣੀ ਚਾਹੂੰਗਾ ਤੁਹਾਨੂੰ ਮੈਂ ਕਿ ਸਾਡੇ ਫੰਕਸ਼ਨ ਦੇ ਵਿੱਚ ਮੇਰੇ ਪਿਛਲੇ ਸਕੂਲ ਦੇ ਮਾਂ-ਬਾਪ ਆਏ ਸੀਗੇ।
ਤੇ ਉਹ ਜਦੋਂ ਐਂਡ ਤੇ ਸਮਾਨ ਚੁਕਾ ਰਹੇ ਸੀ, ਇੱਕ ਟੇਬਲ ਚੱਕਿਆ ਹੋਇਆ ਸੀ ਉਹਨਾਂ ਨੇ, ਇਸ ਪਿੰਡ ਦੇ ਵੀ ਬੰਦੇ ਉਹਨੂੰ ਲੱਗੇ ਹੋਏ ਸੀ ਨਾਲ ਮੇਰੇ ਪੁਰਾਣੇ ਪਿੰਡ ਦੇ ਵੀ। ਤਾਂ ਉਹ ਪੁਰਾਣੇ ਪਿੰਡ ਦੇ ਜਿਹੜੇ ਬੰਦੇ ਸੀ, ਉਹਨਾਂ ਦੇ ਮੂੰਹ ਚੋਂ ਇਹ ਗੱਲ ਨਿਕਲ ਗਈ, ਕਹਿੰਦੇ ਇਹ ਮਾਸਟਰ ਜੀ ਨੂੰ ਤਾਂ ਆਪਾਂ ਆਪਣੇ ਪਿੰਡ ਲੈ ਕੇ ਜਾਣਾ। ਤਾਂ ਜਿਹੜੇ ਇਸ ਪਿੰਡ ਦੇ ਸੀ, ਉਹਨਾਂ ਨੇ ਟੇਬਲ ਉੱਥੇ ਹੀ ਰੱਖਿਆ, ਕਹਿੰਦੇ ਐਂ ਕਿਵੇਂ ਲੈ ਕੇ ਜਾਓਗੇ? ਤਾਂ ਅਧਿਆਪਕ ਦਾ ਜਿਹੜਾ ਸਤਿਕਾਰ ਆ, ਮੈਂ ਨਾ ਅਧਿਆਪਕ ਦੇ ਆਪਦੇ ਹੱਥ 'ਚ ਹੈ। ਜੇ ਤੁਸੀਂ ਮਿਹਨਤ ਕਰਦੇ ਹੋ, ਤੁਸੀਂ ਆਪਾਂ ਤਨਖਾਹ ਲੈਂਦੇ ਹਾਂ, ਕੋਈ ਆਸਾਨ ਨਹੀਂ ਹੈ, ਠੀਕ ਹੈ। ਆਪਦੀ ਮਿਹਨਤ ਨੂੰ ਲਗਨ ਨਾਲ ਕਰਨਾ, ਇਹ ਇੱਕ ਆਪਾਂ ਡੈਡੀਕੇਸ਼ਨ ਕਹਿ ਦਿੰਦੇ ਹਾਂ ਇਹਨੂੰ। ਤਾਂ ਜੇ ਤੁਸੀਂ ਇਹ ਕਰਦੇ ਹੋ ਤਾਂ ਅਧਿਆਪਕ ਦੀ ਇੱਜ਼ਤ ਅੱਜ ਵੀ ਓਨੀ ਹੈ। ਮੈਨੂੰ ਬਹੁਤ ਰਿਸਪੈਕਟ ਮਿਲਦੀ ਹੈ ਔਰ ਇਹੀ ਹੌਸਲਾ ਜਿਹਦੇ ਕਰਕੇ ਮੈਂ ਅੱਜ ਇਸ ਮੁਕਾਮ ਤੇ ਪਹੁੰਚਿਆ।
ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ।
ਇਹ ਸਨ ਅਰਜਿੰਦਰ ਸਿੰਘ ਜੀ, ਜਿਨ੍ਹਾਂ ਨੂੰ ਪੰਜ ਤਰੀਕ ਨੂੰ ਟੀਚਰ ਡੇ ਤੇ ਜਿਹੜਾ ਦੇਸ਼ ਦੀ ਰਾਸ਼ਟਰਪਤੀ ਆ, ਉਹਨਾਂ ਵੱਲੋਂ ਨੈਸ਼ਨਲ ਅਵਾਰਡ ਦਿੱਤਾ ਜਾਣਾ ਹੈ, ਕਿਉਂਕਿ ਇਹਨਾਂ ਵੱਲੋਂ ਜਿਹੜੇ ਜਿਹੜੇ ਵੀ ਸਕੂਲ 'ਚ ਇਹ ਗਏ ਹੈਗੇ, ਉਹਨਾਂ ਨੂੰ ਸਮਾਰਟ ਸਕੂਲ ਬਣਾਇਆ, ਆਪਦੇ ਪੱਲਿਓਂ ਖਰਚ ਕੀਤਾ, ਮਿਹਨਤ ਕੀਤੀ ਹੈ, ਐਨ ਜੀ ਓ ਤੋਂ ਕਲ- ਪੈਸੇ ਲਏ ਤੇ ਜਾਂ ਭਾਵੇਂ ਸਰਕਾਰਾਂ ਤੋਂ ਲਏ, ਪਰ ਉਸ ਕ- ਜਿਹੜੇ ਸਕੂਲਾਂ ਨੂੰ ਮਾਡਲ ਸਕੂਲਾਂ ਤੋਂ ਵੀ ਅੱਪ ਕੀਤਾ ਤੇ ਜਿੱਥੇ ਕਿ ਜਿਹੜੇ ਕਿ ਇਹਨਾਂ ਤੇ ਦਾਖਲਾ ਲੈਣ ਵਾਲਿਆਂ ਦੇ ਨੰਬਰ ਨਹੀਂ ਆਉਂਦੇ, ਕਿਉਂਕਿ ਬਹੁਤ ਜ਼ਿਆਦਾ ਬੱਚਿਆਂ ਦੀ ਗਿਣਤੀ ਹੋ ਜਾਂਦੀ ਹੈਗੀ। ਇਸ ਲਈ ਅਜਿਹੇ ਅਧਿਆਪਕਾਂ ਨੂੰ ਅ, ਜਿਹੜਾ ਸਨਮਾਨਿਤ ਕਰਨਾ ਬਹੁਤ ਵੱਡੀ ਗੱਲ ਹੈਗੀ ਤੇ ਕਰਨਾ ਚਾਹੀਦਾ ਵੀ ਹੈ, ਕਿਉਂਕਿ ਜਿਹੜੇ ਅਧਿਆਪਕ ਵਧੀਆ ਕੰਮ ਕਰਨਗੇ ਤਾਂ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ, ਤਾਂ ਹੋਰ ਵੀ ਜਿਹੜੇ ਅਧਿਆਪਕ ਹੈਗੇ ਜਾਂ ਕੋਈ ਵੀ ਕੰਮ ਕਰਨ ਵਾਲੇ ਆ, ਉਹ ਆਪਣੇ ਜਿਹੜੇ ਕੰਮ 'ਚ ਸੁਚੇਤ ਹੋਣ ਤੇ ਵਧੀਆ ਆਪਦੇ ਕੰਮ ਕਰਨ। Bathinda ਤੋਂ ਅਜੀਤ ਟੀਵੀ ਲਈ ਨਾਇਬ ਸਿੰਘ ਸਿੱਧੂ ਦੀ ਰਿਪੋਰਟ।